ਆਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆ ਜੀ ਮਲੇਰਕੋਟਲੇ ਵਾਲੇ ਸਾਈਡ, ਤੇ ਅੱਜ ਉੱਥੇ ਜਾਣ ਦਾ ਕਾਰਨ ਇਹ ਹੈ ਵੀ ਆਪਣੇ ਕਈ ਵਾਰੀ ਬਜ਼ੁਰਗ ਹੋ ਜਾਂਦੇ ਆ, ਜਿਵੇਂ ਆਪਣੇ ਮੰਮੀ ਡੈਡੀ ਹੋ ਗਏ ਜਾਂ ਕੋਈ ਹੋਰ ਵੀ ਬਜ਼ੁਰਗ ਹੈ, ਗੋਡਿਆਂ ਤੋਂ ਜਾਂ ਵੈਸੇ ਕਈ ਵਾਰੀ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਤੇ ਕੋਈ ਡਾਕਟਰ ਹੈ ਉੱਥੇ, ਕਹਿੰਦੇ ਬਹੁਤ ਸੋਹਣੀ ਦਵਾਈ ਦਿੰਦਾ ਏ। ਬਾਕੀ ਆ ਸਾਡੀ ਬੂਆ ਬੈਠੀ ਹੈ ਪਿੱਛੇ, ਆ ਬੂਆ ਨੇ ਦਵਾਈ ਲਈ ਸੀਗੀ ਤੇ ਕਹਿੰਦੀ ਭਾਈ ਮੈਂ ਲਾ ਦੇ 3 ਕੁ ਦਿਨ ਚ ਚੱਲਣ ਲਾ ਦੇ, ਗੋਡਾ ਨਿਕਲ ਗਿਆ ਸੀਗਾ। ਤੇ ਉਸ ਤੋਂ ਬਾਅਦ ਫਿਰ ਕਾਫੀ ਸੋਜ ਸੂਜ ਵੀ ਸੀਗੀ, ਹੁਣ ਤਕਰੀਬਨ ਸੈੱਟ ਹੈ। ਤੀਜੇ ਕੁ ਦਿਨ ਦਵਾਈ ਦਾ ਸੋਹਣਾ ਅਸਰ ਹੋ ਗਿਆ ਸੀਗਾ। ਤੇ ਬਾਕੀ ਤੁਹਾਨੂੰ ਦੱਸਦੇ ਹਾਂ, ਹੁਣ ਰੂਟ ਤੇ ਜਾ ਰਹੇ ਹਾਂ ਆਪਾਂ। ਲਓ ਜੀ, ਆਹ ਰਾਹ ਜਾ ਰਿਹਾ ਮਲੇਰਕੋਟਲੇ ਵਾਲਾ। ਇਹ ਨਹਿਰਾਂ ਨੂਰਾਂ ਆ ਗਈਆਂ, ਨਹਿਰਾਂ ਤੋਂ ਸੱਜੇ ਪਾਸੇ ਇੱਕ ਨੂੰ ਰਸਤਾ ਜਾ ਰਿਹਾ। ਇਹ ਆ ਗਿਆ ਪਿੰਡ ਰੌਣੀ, ਟੱਪ ਕੇ ਪੁਲ ਆਉਂਦਾ ਏ।
ਚੌੜੇ ਪੁਲ।
ਚੌੜੇ ਪੁਲ। ਲੈ ਵੀ ਸਾਡਾ ਫੁੱਫੜ ਦੱਸਦਾ, ਕਹਿੰਦਾ ਚੌੜੇ ਪੁਲ, ਚੌੜੇ ਪੁਲ। ਲਓ ਜੀ ਲਓ, ਆ ਗਿਆ ਬਠਿੰਡੇ ਵਾਲਾ। ਆਹ ਰਸਤਾ ਜਾਣਾ ਜੀ ਸਿੱਧਾ ਸਿੱਧਾ। ਅੱਗੇ ਦੇਖਦੇ ਆ ਕਿੱਥੇ ਕੁ ਜਾ ਕੇ ਹੈ। ਜ਼ਿਲ੍ਹਾ ਮਲੇਰਕੋਟਲਾ 'ਚ ਸਵਾਗਤ ਹੈ ਜੀ। ਲਓ ਜੀ, ਇੱਥੋਂ ਤਕਰੀਬਨ ਹੁਣ ਸਿੱਧਾ ਸਿੱਧਾ ਹੀ ਹੈ, ਬਾਕੀ ਅੱਗੇ ਤੁਹਾਨੂੰ ਰਸਤਾ ਦਿਖਾਉਂਦੇ ਆ। ਲਓ ਜੀ, ਪਿੱਛੇ ਲਸਾੜਾ ਪਿੰਡ ਟੱਪ ਕੇ ਗਿਆ ਏ। ਆਪਾਂ ਮੁੜਨਾ ਕਿਸੇ ਪਾਸੇ ਨੂੰ ਨਹੀਂ, ਮੇਨ ਰੋਡ ਚੱਲਦੇ ਆਈ ਜਾਣਾ ਤੇ ਸਿੱਧਾ ਹੀ ਸਿੱਧਾ ਏ। ਬਾਕੀ ਆਪਾਂ ਛੋਟੇ ਛੋਟੇ ਪਾਰਟ 'ਚ ਵੀਡੀਓ ਬਣਾਉਂਦੇ ਰਹੂਗੇ, ਕਿਉਂਕਿ ਇਹ ਹੈ ਵੀ ਭਾਈ ਡਰਾਈਵਰੀ ਵੀ ਸਾਂਭਣੀ ਹੈ ਮੇਰਾ ਵੀਰ, ਹੈ ਨਾ, ਤੇ ਵੀਡੀਓ ਵੀ, ਤਾਂ ਕਿ ਕਿਸੇ ਦਾ ਭਲਾ ਹੋ ਜੇ, ਜੇ ਕਿਸੇ ਦਾ ਭਲਾ ਹੁੰਦਾ ਚਲੋ ਚੰਗੀ ਗੱਲ ਹੈ। ਤੇ ਬਾਕੀ ਤੁਹਾਨੂੰ ਰਸਤਾ ਦੱਸੀ ਜਾਵਾਂਗੇ ਜਿਵੇਂ ਜਿਵੇਂ ਆਪਾਂ ਜਿੱਥੇ ਕਿਤੇ ਮੁੜਨਾ ਹੋਇਆ। ਤੁਸੀਂ ਦੇਖੀ ਚੱਲੋ ਤੇ ਨਜ਼ਾਰੇ ਲਈ ਚੱਲੋ। ਇਹਦਾ ਹਰਿਆਲੀ ਹਰਿਆਲੀ ਹੈ ਸਾਰੇ ਪਾਸੇ, ਦਰਖਤ ਹੀ ਦਰਖਤ ਆ। ਸਾਡੇ ਵਾਲੀ ਸਾਈਡ ਤਾਂ ਦਰਖਤਾਂ ਦਾ ਨਾਮੋ ਨਿਸ਼ਾਨ ਚੱਕਤਾ ਇਹਨਾਂ ਨੇ ਖਰੜ ਵਾਲੀ ਸਾਈਡ ਤੋਂ। ਇਹ ਦੇਖੋ ਵੀ। ਲਓ ਜੀ, ਰੁੜਕੀ ਲਸੋਈ ਆ, ਪਿੱਛੇ ਪਿੰਡ ਰੁੜਕੀ ਨਿਕਲ ਗਿਆ ਜੀ ਤੇ ਅੱਗੇ ਲਸੋਈ ਆ ਜਾਣਾ। ਆਪਾਂ ਚੱਲਦੇ ਚੱਲ ਆਏ। ਮਲੇਰਕੋਟਲੇ 'ਚ ਪਿੰਡ ਹੈ ਜੀ ਇਹ, ਨਾਮ ਹੈਗਾ ਸਰਵਰਪੁਰ। ਲੈ ਵੀ ਫੁੱਫੜ ਬੋਲ ਕੇ ਦੱਸ ਜਰਾ ਕਿਹੜਾ ਨਾਮ ਹੈ ਹੁਣ। ਫੁੱਫੜ ਸਾਡਾ ਕਹਿੰਦਾ ਬੋਲਦਾ ਨਹੀਂ ਹੈ, ਨਹੀਂ ਫੁੱਫੜ ਗੁੱਸਾ ਕਰ ਗਿਆ ਸਾਡਾ।
ਚਲੋ। ਬੋਲਤਾ ਲਿਆ ਹੁਣ ਕਿੰਨਾ ਕਿੰਨਾ ਬੋਲਣਾ।
क्या बोलते हैं?
ਆਹੋ ਜੀ,
ਸ਼ਰਮ ਦਾ ਸਾਡਾ ਫੁੱਫੜ ਥੋੜਾ ਜਿਹਾ ਗਏ ਨਾ, ਪੁਰਾਣੇ ਬੰਦੇ ਤੁਹਾਨੂੰ ਪਤਾ ਕੈਮਰੇ ਮੂਹਰੇ ਆਉਂਦੇ ਵੇ ਥੋੜਾ ਜਿਹਾ ਝਿਜਕਦੇ ਹੁੰਦੇ ਆ, ਜੱਕਦੇ ਆ, ਕੋਈ ਚੱਕਰ ਨਹੀਂ। ਚਲੋ, ਸਰਵਰਪੁਰਾ ਪਿੰਡ ਹੈ ਜੀ ਮਲੇਰਕੋਟਲੇ 'ਚ, ਤੇ ਉੱਥੇ ਜਾਣਾ ਜੀ ਆਪਾਂ ਨੇ। ਪਿੱਛੇ ਲਸੋਈ ਵਗੈਰਾ ਨਿਕਲਿਆ ਏ ਤੇ ਹੁਣ ਆ ਗਿਆ ਜੀ ਗੁਰਦੁਆਰਾ ਸਾਹਿਬ ਮੰਡੀਆਂ ਪਿੰਡ ਆ ਗਿਆ। ਇਹ ਮੰਡੀਆਂ ਪਿੰਡ ਆ ਗਿਆ ਜੀ, ਮੰਡੀਆਂ ਦਾ ਬੋਰਡ। ਇੱਥੋਂ ਬਾਅਦ ਥੋੜਾ ਬਹੁਤਾ ਹੋਰ ਆਪਾਂ ਨੇ ਜਾਣਾ ਅੱਗੇ। ਸਿੱਧੇ ਟੌਪ ਗੇਅਰ ਪਾ ਕੇ ਰੱਖੋ, ਮੰਡੀਆਂ ਟੱਪ ਚੱਲੇ ਆਪਾਂ ਤੇ ਅੱਗੇ ਸਰਵਰਪੁਰਾ ਦਾ ਵੇਟ ਕਰਦੇ ਆਂ। ਬਾਕੀ ਅੱਗੇ ਕੰਟੀਨਿਊ ਕਰਦੇ ਆਂ ਫਿਰ ਦੁਬਾਰੇ ਵੀਡੀਓ ਆਪਾਂ, ਤਾਂ ਕਿ ਤੁਹਾਡਾ ਵੀ ਟਾਈਮ ਨਾ ਖਰਾਬ ਹੋਵੇ ਤੇ ਤੁਹਾਨੂੰ ਲੋਕੇਸ਼ਨ ਵੀ ਪਤਾ ਚੱਲ ਜਾਵੇ ਕਿੱਥੇ ਕਿ ਜਾਣਾ, ਕਿੱਧਰੋਂ ਜਾ ਹੋਊਗਾ। ਲਓ ਜੀ, ਆ ਗਿਆ, ਇਹ ਆ ਗਿਆ ਆਪਣਾ ਜੀ ਸ਼ਾਹ ਖਾਨਪੁਰ ਕਰਕੇ ਹੈ। ਸ਼ਾਹ ਖਾਨਪੁਰ ਤੋਂ ਅੱਗੇ ਥੋੜਾ ਜਿਹਾ ਅੱਗੇ ਜਾ ਕੇ ਆਪਣਾ ਸਰਵਰਪੁਰਾ ਨੂੰ ਰਸਤਾ ਮੁੜੂਗਾ। ਬਾਕੀ ਤੁਹਾਨੂੰ ਦਿਖਾਉਂਦੇ ਆ। ਹੁਣ 7 ਮਿੰਟ ਦਾ ਰਸਤਾ ਰਹਿ ਗਿਆ ਇੱਥੇ, ਤਕਰੀਬਨ 7 ਮਿੰਟ ਦੱਸਦਾ ਹੈ। ਬਾਕੀ ਦੇਖੋ, ਇਹ ਆ ਗਿਆ ਜੀ ਖਾਨਪੁਰ, ਇਹ ਰਿਹਾ ਬੋਰਡ। ਪਿੱਛੇ ਸਕੂਲ ਲੰਘ ਗਿਆ, ਖਾਨਪੁਰ ਦਾ ਬੋਰਡ ਆ ਗਿਆ। ਤੇ ਅੱਗੇ ਆਪਾਂ ਚੱਲਾਂਗੇ ਜੀ, ਤਕਰੀਬਨ ਥੋੜਾ ਬਹੁਤ ਹੀ ਜਾਣਾ ਇੱਥੋਂ।
ਆਈ ਸੜਕ ਤੋਂ ਮੁੜਦੀ ਗੱਲ। ਨਹੀਂ ਨਹੀਂ ਨਹੀਂ, ਉਹ ਨਹੀਂ, ਆ ਨਹੀਂ ਮੁੜਦਾ।
ਬੱਲੇ ਵਗੈਰਾ ਤੇ ਪਿੰਡ ਪੁੰਡ ਆ ਗਏ ਇੱਧਰ ਦੇ। ਲਓ ਜੀ, ਅੱਗੇ ਦਾ ਰਸਤਾ ਹੁਣ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਆ ਵੀ ਕਿਵੇਂ ਕਿੱਧਰੋਂ ਜਾਣਾ ਹੈ। ਬਣੇ ਰਹੋ ਵੀਡੀਓ ਦੇ ਨਾਲ ਨਾਲ। ਲਓ ਜੀ, ਅਸੀਂ ਆਏ ਆ ਜੀ ਖੰਨੇ ਵਾਲੀ ਸਾਈਡ ਤੋਂ, ਤੇ ਮੇਰਾ ਵੀਰ ਜੇ ਕੋਈ ਹੋਰ ਕਿਸੇ ਪਾਸੇ ਤੋਂ ਆਵੇ ਤਾਂ ਇੱਕ ਵਾਰੀ ਆਪ ਦਾ ਮੈਪ ਤੇ ਜ਼ਰੂਰ ਚੈੱਕ ਕਰ ਲਿਓ। ਭੈਣੀ ਕੰਬੋਜ ਆ ਗਿਆ ਕਰਕੇ, ਕੰਬੋਆ, ਭੈਣੀ ਕੰਬੋਆ ਪਿੰਡ ਆ ਗਿਆ। ਤੇ ਅਸੀਂ ਖਾਨਪੁਰ ਸਾਈਡ ਤੋਂ, ਪਿੱਛੇ ਖਾਨਪੁਰ ਲੰਘ ਗਿਆ, ਅਸੀਂ ਆਏ ਆ ਜੀ ਆਪਣਾ ਖੰਨੇ ਵਾਲੀ ਸਾਈਡ ਤੋਂ। ਤੇ ਉਧਰੋਂ ਪਹਿਲਾਂ ਹੀ ਪਿੰਡ ਆਣਗੇ ਜਿਹੜੇ ਜਿਹੜੇ ਆਪਾਂ ਰਸਤੇ ਦੱਸਦੇ ਜਾ ਰਹੇ ਹਾਂ। ਤੇ ਜੇ ਮੇਰਾ ਵੀਰ ਕੋਈ ਹੋਰ ਕਿਸੇ ਪਾਸੇ ਤੋਂ ਆਵੇ ਤਾਂ ਇੱਕ ਵਾਰੀ ਲੋਕੇਸ਼ਨ ਜ਼ਰੂਰ ਲਾ ਲਿਓ। ਪਿੰਡ ਦਾ ਨਾਮ ਹੈ ਸਰਵਰਪੁਰਾ। ਇਹ ਆ ਗਿਆ ਜੀ ਸੇਕ, ਆਹ ਸਰਵਰਪੁਰਾ ਦਾ ਆ ਗਿਆ ਜੀ।
ਆ ਉਰੇ ਮੁੜਨਾ, ਆ ਮੁੜਨਾ। ਆ ਸਰਵਰ ਮੁੜ ਲੱਗੇ ਕਹਿੰਦੇ।
ਇਹ ਇੱਥੋਂ ਸਰਵਰਪੁਰ ਨੂੰ ਇਹ ਰਸਤਾ ਜਾਂਦਾ ਜੀ। ਇੱਥੇ ਆ ਕੇ ਧਿਆਨ ਰੱਖਿਓ, ਰਾਣਵਾ ਕਰਕੇ ਪਿੰਡ ਹੈ ਮੇਰੇ ਖਿਆਲ ਚ, ਉਹਦੇ ਨਾਲੇ ਕੱਟ ਹੈ। ਇਹ ਕੱਟ ਦਾ ਜ਼ਰੂਰ ਧਿਆਨ ਰੱਖਿਓ ਤੁਸੀਂ। ਨਾਲੇ ਦੇਖੋ ਇੱਥੇ ਬਣੇ ਹੋਏ ਆ, ਇੱਥੇ ਖੱਬੇ ਪਾਸੇ ਆ ਜਿਓ, ਇਹ ਰਸਤਾ ਜਾਂਦਾ ਹੈ ਜੀ ਸਰਵਰਪੁਰ।
10 ਵੱਜ ਕੇ 6 ਮਿੰਟ ਹੋ ਗਏ।
ਇਹ ਬੰਦਾ ਬੋਲਿਆ ਕੁਛ। ਕਿੰਨਾ ਟਾਈਮ ਹੋ ਗਿਆ?
10 ਵੱਜ ਕੇ 6 ਮਿੰਟ।
9 ਦੇ ਗਏ ਸਾਡੇ।
ਵੱਧ ਲੱਗ ਜਾਂਦਾ।
ਲਓ ਜੀ।
ਨਾ ਜਤਿੰਦਰ ਨੂੰ ਘੰਟਾ ਲੱਗਿਆ, ਮੈਂ ਸਾਡੀ ਤੈਨੂੰ 2 ਘੰਟੇ ਲਾਤੇ।
ਨਹੀਂ, 2 ਘੰਟੇ ਕਿੱਥੇ ਲੱਗੇ ਆ?
ਹਾਂ, ਉਹ ਫਿਰ ਵਿੱਚ
ਲਓ ਜੀ, ਇਹ ਪਿੰਡ ਆ ਗਿਆ ਆਪਣਾ ਹੁਣ।
ਦੇ ਲੋਕ ਵੀ ਆਉਂਦੇ ਨੇ।
ਮੈਂ ਸਕੂਟਰ ਆਉਂਦੇ। ਪਿੰਡ ਆ ਗਿਆ ਭਾਈ।
ਇਹ ਆ ਗਏ ਜੀ, ਦੇਖੋ ਫਿਰਨੀ ਦੇ ਸਿੱਧਾ ਆਉਂਗੇ ਤੁਸੀਂ ਸੇਕ ਕੇ ਤੇ ਸਰਵਰਪੁਰ।
ਦੁਕਾਨ ਕਹਾਂ।
ਪਿੰਡ ਤੋਂ ਅੱਗੇ ਟੱਪ ਕੇ ਸਾਡੀ ਬੂਆ ਜੀ ਕਹਿੰਦੇ ਆ ਵੀ ਅੱਗੇ ਪਾਸੇ ਆ ਭਾਈ ਜਾ ਕੇ। ਤੋਂ ਬੈਠੇ ਬੰਦੇ ਭਾਈ ਲਾ ਰਹੇ, ਆਪਦੇ ਕੰਮਾਂ ਦੇ ਲੱਗੇ ਹੋਏ ਆ। ਸਰਵਰਪੁਰਾ, ਸਰਵਰਪੁਰ।
ਹੌਲੀ ਚੱਲੀਏ, ਇੱਥੇ ਕਿਤੇ ਮੁੜਨਾ ਆਪਾਂ ਇਹ।
ਉਹ ਉੱਥੇ ਨੂੰ ਕਹਾਂ।
ਸੱਜੇ ਖੱਬੇ? ਸੱਜੇ।
ਉਹ ਕੋਠੀ ਦਾ ਆ ਗਿਆ ਰਸਤਾ ਤਾਂ
ਉੱਥੇ ਵੀ ਲਿਖਿਆ।
ਆ ਗਾਹ ਕੋਠੀ ਦਾ ਆ ਗਿਆ।
ਭੈਣੀ ਕੰਬੋਆ ਪਿੰਡ ਦਾ ਰਸਤਾ ਜਾਂਦਾ ਹੈ, ਉੱਥੇ ਨਹੀਂ ਮੁੜਨਾ, ਥੋੜਾ ਜਿਹਾ ਸਿੱਧਾ ਜਾ ਕੇ ਅੱਗੇ ਤੋਂ ਆਪਾਂ ਸੱਜੇ ਪਾਸੇ ਹੋ ਜਾਂਦਾ। ਇਹ ਰਸਤਾ ਹੈ ਜੀ ਇੱਧਰ ਨੂੰ।
ਇੱਥੇ ਗੱਡੀ ਖੜੀ ਹੈ ਇੱਥੇ।
ਆ ਲਓ ਜੀ, ਆ ਜਿੱਥੇ ਗੱਡੀ ਖੜੀ ਹੈ, ਇਹ ਆ ਗਿਆ ਸੱਜੇ ਪਾਸੇ ਹੀ ਹੈ।
ਖੱਬੇ ਹੱਥ ਦੁਕਾਨ ਆ।
ਖੱਬੇ ਹੱਥ ਜਾਣਾ ਆਪਾਂ ਨੇ। ਲਓ ਜੀ, ਅੱਗੇ ਤੁਹਾਨੂੰ ਰਸਤਾ ਦੱਸਦੇ ਆ ਬਾਕੀ ਦਾ। ਲਓ ਜੀ, ਇੱਧਰੋਂ ਆ ਕੇ ਇੱਥੋਂ ਰਸਤਾ ਜਾਂਦਾ ਏ। ਆ ਲਿਖਿਆ ਜੀ ਐਡਰੈਸ, ਇਹ ਲੱਗਿਆ ਹੋਇਆ ਹੈਗਾ VR Ayurveda. ਆਓ ਸਾਹਮਣੇ ਵਾਲੇ ਪਾਸੇ ਤੋਂ ਇਹਨਾਂ ਦਾ ਖੱਬੇ ਪਾਸੇ ਮਕਾਨ ਹੈ ਜੀ, ਤੇ ਨਾਲ ਜਾ ਕੇ ਇਹ ਵਾਲਾ ਹੈ। ਇਹ ਦੇਖੋ ਜੀ।